ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਅਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਦੋਸਤੋ, ਆਪਾਂ ਜਿਸ ਮੁੱਦੇ 'ਤੇ ਵੀਡੀਓ ਬਣਾਉਣ ਲੱਗੇ ਆਂਗੇ, ਆਪਾਂ ਨੇ ਪਹਿਲਾਂ ਦੋ ਕਹਾਣੀਆਂ ਪਾਈਆਂ ਸੀ YouTube channel 'ਤੇ, ਬੋਧ ਕਹਾਣੀਆਂ, ਜਿਸ ਦਾ ਪਾਰਟ ਵਨ ਸੀਗਾ ਜਸੋਧਰਾ, ਪਾਰਟ ਟੂ ਸੁਜਾਤਾ। ਅੱਜ ਤੁਹਾਨੂੰ PART-3 ਸੁਣਾਉਣ ਜਾਣ ਲੱਗੇ ਆਂਗੇ ਬੋਧ ਕਹਾਣੀਆਂ ਮਨਮੋਹਨ ਬਾਬਾ ਜੀ ਦੀ ਲਿਖੀ ਹੋਈ ਕਿਤਾਬ ਦੇ ਵਿੱਚੋਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੀਆਂ। ਸੋ ਦੋ ਮਿੰਟ ਦੀ ਗੱਲ ਤੁਹਾਨੂੰ ਇੱਕ ਹੋਰ ਕਹਿਣ ਜਾਣ ਲੱਗੇ ਆਂਗੇ। ਪਾਰਟ ਟੂ ਜਿਹੜੀ ਮੈਂ ਵੀਡੀਓ ਆਡੀਓ ਬਣਾਈ ਸੀਗੀ, ਉਹ ਮੈਂ ਸਿਰਫ ਪਹਿਲਾਂ ਦੋ ਪਾਰਟਾਂ ਦੇ ਵਿੱਚ ਆਪਣੀ ਆਡੀਓ ਅਪਲੋਡ ਕਰੀ ਹੋਈ ਆ ਅਤੇ ਮੈਂ ਵੀਡੀਓ ਨਹੀਂ ਅਪਲੋਡ ਕਰੀ ਹੋਈ, ਮਤਲਬ ਕਿ ਸਿਰਫ ਆਡੀਓ ਰਾਹੀਂ ਮੈਂ ਆਪਣੀ ਕਹਾਣੀ ਪੜ੍ਹੀ ਹੈਗੀ। ਅਤੇ ਅੱਜ ਉਸ ਪਾਰਟ ਟੂ ਦੇ ਉੱਪਰ ਇੱਕ ਵੀਰ ਦਾ ਕਮੈਂਟ ਆਇਆ ਕਿ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਲਾਈਵ ਸਟਰੀਮ ਨਹੀਂ ਕਰਦੇ। ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਨਹੀਂ ਜੀ, ਮੈਂ ਨਹੀਂ ਕਰਦਾ, ਕਿਉਂਕਿ ਲਾਈਵ ਸਟਰੀਮ ਕਰਨ ਦੇ ਲਈ ਦੋਸਤੋ ਤੁਹਾਨੂੰ ਵੀ ਪਤਾ ਗਾ, ਜੋ YouTube channel ਜਿਹਦਾ ਬਣਿਆ ਹੋਇਆ ਹੈਗਾ ਉਹਨੂੰ ਪਤਾ ਹੁੰਦਾ ਗਾ ਕਿ ਪੰਜਾਹ ਸਬਸਕ੍ਰਾਈਬਰ ਘੱਟ ਤੋਂ ਘੱਟ ਚਾਹੀਦੇ ਨੇਗੇ, ਤਾਂ ਆਪਾਂ ਲਾਈਵ ਸਟਰੀਮ ਕਰ ਸਕਦੇ ਹਾਂ ਜੀ। ਸੋ ਮੇਰੇ ਸਬਸਕ੍ਰਾਈਬਰ ਘੱਟ ਨੇਗੇ, ਜਿਸ ਕਰਕੇ ਮੈਂ ਲਾਈਵ ਸਟਰੀਮ 'ਤੇ ਨਹੀਂ ਆ ਸਕਦਾ। ਜਦੋਂ ਆਪਣੇ ਸਬਸਕ੍ਰਾਈਬਰ ਪੂਰੇ ਹੋ ਗਏ, ਫਿਰ ਆਪਾਂ ਲਾਈਵ ਸਟਰੀਮ 'ਤੇ ਵੀ ਕਹਾਣੀਆਂ ਸੁਣਾਇਆ ਕਰਾਂਗੇ। ਸੋ ਆਜੋ ਆਪਾਂ PART-3 ਦੀ ਅਗਲੀ ਕਹਾਣੀ ਸੁਣਾਉਣ ਜਾ ਲੱਗੇ ਆਂਗੇ, ਜਿਸ ਦਾ ਨਾਮ ਹੈ ਚੰਡਾਲਿਕਾ। ਸ਼ੁਰੂ ਕਰਦੇ ਹਾਂ ਜੀ, ਧਿਆਨ ਨਾਲ ਸੁਣਨਾ, ਅਤੇ ਜਿਸ ਨੇ ਪਿਛਲੀਆਂ ਦੋ ਕਹਾਣੀਆਂ ਨਹੀਂ ਸੁਣੀਆਂ ਤਾਂ ਕਿਰਪਾ ਕਰਕੇ ਪਹਿਲਾਂ ਉਹ ਦੋ ਕਹਾਣੀਆਂ ਸੁਣੋ, ਤਾਂ ਹੀ ਤੁਹਾਨੂੰ ਇਹ ਤੀਜੀ ਕਹਾਣੀ ਸਮਝ ਆਵੇਗੀ ਅਤੇ ਸੁਣਨ ਵਿੱਚ ਵੀ ਵਧੀਆ ਲੱਗੇਗੀ। ਧੰਨਵਾਦ ਜੀ। ਪ੍ਰਕਿਰਤੀ ਵੇਖਣ 'ਚ ਸੁੰਦਰ, ਸੂਝਵਾਨ, ਮਨ ਚੰਚਲ। ਚੰਡਾਲਿਕਾ ਕਹਾਣੀ ਸੁਣਾਉਣ ਜਾਣ ਲੱਗਿਆ ਜੀ ਤੁਹਾਨੂੰ। ਪ੍ਰਕਿਰਤੀ ਵੇਖਣ 'ਚ ਸੁੰਦਰ, ਸੂਝਵਾਨ, ਮਨ ਚੰਚਲ। ਸਰਸਾਵਤੀ ਨਗਰ ਦੇ ਬਾਹਰ ਕਾਫੀ ਦੂਰ 'ਤੇ ਚੰਡਾਲਾਂ ਦੀ ਬਸਤੀ ਦੇ ਘਰ, ਜਿੱਥੇ ਸੂਰ, ਕੁੱਕੜ ਆਦਿ ਉਹਨਾਂ ਦੀਆਂ ਝੁੱਗੀਆਂ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ। ਉਸ ਦੀ ਮਾਂ ਮਤੰਗੀ ਨੇ ਉਸ ਨੂੰ ਖੂਹ 'ਤੇ ਕੱਪੜੇ ਧੋਣ ਅਤੇ ਪਾਣੀ ਦਾ ਘੜਾ ਭਰ ਕੇ ਲਿਆਉਣ ਲਈ ਭੇਜਿਆ ਸੀ।
ਜਦ ਕਾਫ਼ੀ ਦੇਰ ਤੱਕ ਉਹ ਵਾਪਸ ਨਹੀਂ ਪਰਤੀ ਤਾਂ ਮਤੰਗੀ ਨੂੰ ਕੁਝ ਚਿੰਤਾ ਹੋਈ ਅਤੇ ਉਹ ਆਪਣੇ ਹੱਥ ਦਾ ਕੰਮ ਛੱਡ ਕੇ ਝੁੱਗੀ ਦੇ ਬੂਹੇ 'ਚ ਆ ਖੜ੍ਹੀ ਹੋਈ। ਸੋਚ ਰਹੀ ਸੀ ਕਿ ਚੰਡਾਲਾਂ ਦੀ ਧੀ ਨੂੰ ਇੰਨਾ ਸੁੰਦਰ ਵੀ ਨਹੀਂ ਹੋਣਾ ਚਾਹੀਦਾ। ਬਸਤੀ ਦੇ ਕਈ ਮੁੰਡੇ ਉਸ ਉੱਤੇ ਨਜ਼ਰਾਂ ਲਾਈ ਬੈਠੇ ਸਨ। ਚੰਗਾ ਹੋਵੇ ਜੇ ਛੇਤੀ ਹੀ ਕਿਸੇ ਚੰਗੇ ਮੁੰਡੇ ਨੂੰ ਦੇਖ ਕੇ। ਉਸ ਵੇਲੇ ਉਸ ਨੇ ਪ੍ਰਕਿਰਤੀ ਨੂੰ ਪਾਣੀ ਦਾ ਘੜਾ ਸਿਰ 'ਤੇ ਚੁੱਕੀ ਆਉਂਦੇ ਵੇਖਿਆ। ਘੜੇ ਦਾ ਪਾਣੀ ਛਲਕ-ਛਲਕ ਕੇ ਉਸ ਦੇ ਕੱਪੜਿਆਂ ਨੂੰ ਗਿੱਲਿਆਂ ਕਰ ਰਿਹਾ ਸੀ ਅਤੇ ਉਸ ਦੇ ਮੁੱਖ 'ਤੇ ਪਹਿਲਾਂ ਵਾਲੀ ਚੰਚਲਤਾ ਦੀ ਥਾਵੇਂ ਗੰਭੀਰਤਾ ਪਸਰੀ ਹੋਈ ਸੀ। "ਇੰਨੀ ਦੇਰ ਕਿਵੇਂ ਲਾ ਦਿੱਤੀ?" ਫਿਰ ਉਸ ਦੇ ਮੋਢੇ 'ਤੇ ਧੋਤੇ ਹੋਏ ਕੱਪੜੇ ਨਾ ਵੇਖ ਕੇ ਬੋਲੀ, "ਇਹ ਰੋਣਾ ਜਿਹਾ ਮੂੰਹ ਕਿਉਂ ਬਣਾਇਆ ਹੋਇਆ ਏ ਅਤੇ ਉਹ ਕੱਪੜੇ ਤੇ ਨਹੀਂ ਕਿਤੇ ਗਵਾ ਆਈ? ਇੰਨੀ ਦੇਰ ਕਿਵੇਂ ਲਾ ਦਿੱਤੀ?" "ਮਾਂ, ਮੈਂ ਤਾਂ ਆਪਣਾ ਆਪ ਹੀ ਗਵਾ ਆਈ ਹਾਂ," ਪ੍ਰਕਿਰਤੀ ਨੇ ਮਨ ਹੀ ਮਨ ਆਖਿਆ। "ਬੋਲਦੀ ਕਿਉਂ ਨਹੀਂ? ਕੀ ਹੋਇਆ ਤੈਨੂੰ?" "ਕੀ ਦੱਸਾਂ ਮਾਂ," ਪ੍ਰਕਿਰਤੀ ਦੱਸਣ ਲੱਗੀ, "ਮੈਂ ਖੂਹ ਤੋਂ ਪਾਣੀ ਭਰ ਰਹੀ ਸੀ ਕਿ ਇੱਕ ਬੋਧ ਭਿੱਖੂ ਨੂੰ ਖੂਹ ਵੱਲ ਆਉਂਦਿਆਂ ਵੇਖਿਆ। ਉਸ ਦੇ ਪੈਰ ਰਾਹ ਦੀ ਧੂੜ ਨਾਲ ਭਰੇ ਹੋਏ ਅਤੇ ਗਰਮੀ ਕਾਰਨ ਉਸ ਦੇ ਮੁੱਖ ਉੱਤੇ ਮੁੜ੍ਹਕੇ ਦੀਆਂ ਧਾਰੀਆਂ ਵਗ ਰਹੀਆਂ ਸਨ। ਉਹ ਖੂਹ ਦੇ ਕੋਲ ਆ ਕੇ ਰੁਕਿਆ ਅਤੇ ਮੈਨੂੰ ਪਾਣੀ ਪਿਲਾਉਣ ਲਈ ਕਿਹਾ। ਜਦ ਮੈਂ ਕਿਹਾ ਕਿ ਮੈਂ ਤਾਂ ਚੰਡਾਲ ਪੁੱਤਰੀ ਹਾਂ, ਮੇਰੇ ਹੱਥ ਦਾ ਪਾਣੀ ਪੀ ਕੇ ਉਸ ਦਾ ਧਰਮ ਭ੍ਰਿਸ਼ਟ ਹੋ ਜਾਵੇਗਾ, ਤਾਂ ਉਸ ਨੇ ਪਤਾ ਕੀ ਕਿਹਾ? ਉਸ ਨੇ ਕਿਹਾ ਕਿ ਉਸ ਦਾ ਵਾਸਤਾ ਪਾਣੀ ਨਾਲ ਹੈ, ਉਸ ਦੀ ਜਾਤੀ ਨਾਲ ਨਹੀਂ। ਜਦ ਮੈਂ ਇਸ ਬਾਰੇ ਉਸ ਅੱਗੇ ਹੋਰ ਪ੍ਰਸ਼ਨ ਕੀਤੇ ਤਾਂ ਉਸ ਆਖਿਆ, ਉਹ ਜਾਤ-ਪਾਤ ਨੂੰ ਨਹੀਂ ਮੰਨਦਾ ਅਤੇ ਹਰ ਮਨੁੱਖ ਨੂੰ ਇੱਕੋ ਜਿਹਾ ਸਮਝਦਾ ਹੈ। ਕੀ ਮਾਂ, ਇਸ ਤਰ੍ਹਾਂ ਵੀ ਹੋ ਸਕਦਾ ਹੈ ਭਲਾ?" ਮਾਂ ਨੇ ਸਨੇਹ ਭਰੀ ਨਜ਼ਰ ਨਾਲ ਉਸ ਵੱਲ ਤੱਕਦਿਆਂ ਆਖਿਆ, "ਮੈਂ ਨਹੀਂ ਜਾਣਦੀ ਧੀਏ ਕਿ ਇਹ ਸੱਚ ਹੈ ਜਾਂ ਨਹੀਂ, ਪਰ ਇਸ ਤਰ੍ਹਾਂ ਕਹਿਣ ਅਤੇ ਇਸ ਅਨੁਸਾਰ ਵਿਹਾਰ ਕਰਨ ਵਾਲਾ ਕੋਈ ਮਨੁੱਖ ਨਹੀਂ, ਦੇਵਤਾ ਹੀ ਹੋ ਸਕਦਾ ਹੈ, ਬਲਕਿ ਦੇਵਤਿਆਂ ਤੋਂ ਵੀ ਉੱਚਾ ਹੀ ਹੋਣਾ ਹੈ ਅਤੇ ਵੱਖਰਾ ਹੋਣਾ ਹੈ। ਦੇਵਤਿਆਂ ਨੇ ਹੀ ਤਾਂ ਸਾਨੂੰ ਇਸ ਨੀਚ ਜਾਤੀ 'ਚ ਪੈਦਾ ਕੀਤਾ ਹੈ।" ਪ੍ਰਕਿਰਤੀ ਦੇ ਮਨ-ਮਸਤਕ 'ਚ ਭਿੱਖੂ ਆਨੰਦ ਦੇ ਬੋਲ ਉਸ ਦੀ ਸੂਰਤ ਵਾਸ ਕਰਕੇ ਬੈਠ ਗਏ। ਸੁੱਤਿਆਂ ਜਾਗਦਿਆਂ ਉਸ ਬਾਰੇ ਸੋਚਦੀ ਰਹਿੰਦੀ। ਉਸ ਸਮੇਂ, ਜਿਸ ਸਮੇਂ ਉਸ ਦੀ ਭੇਂਟ ਭਿੱਖੂ ਨਾਲ ਹੋਈ ਸੀ, ਖੂਹ 'ਤੇ ਜਾ ਕੇ ਬੈਠ ਜਾਂਦੀ। ਜਦੋਂ ਉਹ ਆਪਣੇ ਆਪ ਨੂੰ ਕੋਸਣ ਲੱਗਦੀ ਕਿ ਉਸ ਨੇ ਭਿੱਖੂ ਦਾ ਪਿੱਛਾ ਕਰਕੇ ਉਸ ਦੇ ਰਹਿਣ ਦਾ ਸਥਾਨ ਕਿਉਂ ਨਾ ਵੇਖ ਲਿਆ। ਜੇ ਵੇਖ ਲਿਆ ਹੁੰਦਾ ਤਾਂ ਕਿਤੇ ਲੁਕ ਕੇ ਖੜ੍ਹੀ ਉਸ ਵੱਲ ਵੇਖਦੀ ਅਤੇ ਕਲੇਜਾ ਠੰਡਾ ਕਰ ਲੈਂਦੀ। ਕੁਝ ਦਿਨਾਂ ਬਾਅਦ ਜਦ ਮੁੜ ਉਸੇ ਭਿੱਖੂ ਆਨੰਦ ਨੂੰ ਖੂਹ ਵੱਲ ਆਉਂਦਿਆਂ ਵੇਖਿਆ ਤਾਂ ਉਸ ਦਾ ਮਨ ਖਿੜ ਉੱਠਿਆ ਅਤੇ ਉਸ ਦੇ ਖੂਹ ਕੋਲ ਆਉਣ ਤੋਂ ਪਹਿਲਾਂ ਹੀ ਪਾਣੀ ਦਾ ਡੋਲ ਭਰ ਕੇ ਖੜ੍ਹੀ ਹੋ ਗਈ। ਆਨੰਦ ਇੱਕ ਦੋ ਪਲ ਖੂਹ ਕੋਲ ਰੁਕਿਆ, ਉਸ ਵੱਲ ਤੱਕਿਆ ਅਤੇ ਫਿਰ ਅੱਗੇ ਵਧ ਗਿਆ, ਅੱਗੇ ਤੁਰ ਪਿਆ।
ਅੱਜ ਪਾਣੀ ਨਹੀਂ ਪੀਵੋਗੇ? ਪ੍ਰਕਿਰਤੀ ਉਤਸੁਕਤਾ ਨਾਲ ਬੋਲੀ। ਆਨੰਦ ਦੇ ਪੈਰ ਰੁਕ ਗਏ ਅਤੇ ਉਹ ਪ੍ਰਕਿਰਤੀ ਵੱਲ ਤੱਕਦਿਆਂ ਬੋਲਿਆ, ਲਿਆ ਫਿਰ। ਤੇਰੇ ਹੱਥੋਂ ਪਾਣੀ ਪੀਣ ਦੇ ਵਿਚਾਰ ਨਾਲ ਮੈਂ ਅਨੁਭਵ ਕਰ ਰਿਹਾ ਹਾਂ ਜਿਵੇਂ ਮੈਂ ਆਪਣੇ ਪੂਰਬ ਕੀਤੇ ਪਾਪਾਂ ਦਾ ਪ੍ਰਾਸ਼ਚਿਤ ਕਰ ਰਿਹਾ ਹੋਵਾਂ। ਉਸਨੇ ਪ੍ਰਕਿਰਤੀ ਦੇ ਡੋਲ 'ਚੋਂ ਡੁੱਲ੍ਹਦੇ ਪਾਣੀ ਨੂੰ ਆਪਣੀ ਬੁੱਕ 'ਚ ਲੈ ਕੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰਦਾ ਅਤੇ ਪੀਂਦਾ ਰਿਹਾ। ਤੁਸੀਂ ਕਿੱਧਰ ਜਾ ਰਹੇ ਹੋ ਅਤੇ ਕਿੱਥੇ ਰਹਿੰਦੇ ਹੋ? ਪ੍ਰਕਿਰਤੀ ਨੇ ਪੁੱਛਿਆ। ਮੈਂ ਸਰਾਵਸਤੀ ਨਗਰ 'ਚ ਜੇਤਵਨ ਦੇ ਬੋਧ ਵਿਹਾਰ 'ਚ ਰਹਿੰਦਾ ਹਾਂ। ਤੂੰ ਕਦੀ ਸਰਾਵਸਤੀ ਨਗਰ 'ਚ ਆ ਕੇ ਬੋਧ ਵਿਹਾਰ ਨਹੀਂ ਵੇਖਿਆ? ਤਥਾਗਤ ਮਹਾਤਮਾ ਬੁੱਧ ਦੇ ਦਰਸ਼ਨ ਨਹੀਂ ਕੀਤੇ? ਅੱਛਾ! ਨਾਂ ਕੀ ਹੈ ਤੇਰਾ? ਪ੍ਰਕਿਰਤੀ। ਉਹ ਮਨ ਹੀ ਮਨ ਖੁਸ਼ ਹੁੰਦਿਆਂ ਬੋਲੀ। ਨਾਂ ਤੇ ਬੜਾ ਸੁੰਦਰ ਏ ਤੇਰਾ, ਆਨੰਦ ਬੋਲਿਆ। ਸੱਚਮੁੱਚ ਪ੍ਰਕਿਰਤੀ ਐਂ ਤੂੰ। ਪ੍ਰਕਿਰਤੀ ਦਾ ਵੀ ਕੋਈ ਅਰਥ ਹੁੰਦਾ ਏ, ਮੈਨੂੰ ਤੇ ਆਪਣੇ ਨਾਮ ਦੇ ਅਰਥ ਦਾ ਵੀ ਨਹੀਂ ਪਤਾ। ਪਾਣੀ ਪੀ ਕੇ ਆਨੰਦ ਤੁਰਨ ਲੱਗਾ ਤਾਂ ਪ੍ਰਕਿਰਤੀ ਵੀ ਖੂਹ ਦੀ ਮੰਡ ਤੋਂ ਛਾਲ ਮਾਰ ਕੇ ਉਸ ਨਾਲ ਤੁਰਨ ਲੱਗ ਪਈ। ਤੂੰ ਆਪਣਾ ਕੰਮ ਕਰ, ਮੈਂ ਬਹੁਤ ਦੂਰ ਜਾਣਾ ਏ। ਪ੍ਰਕਿਰਤੀ ਦੇ ਅਰਥ ਤਾਂ ਤੁਸੀਂ ਦੱਸੇ ਹੀ ਨਹੀਂ। ਉਹ ਆਨੰਦ ਦੇ ਕਦਮਾਂ ਨਾਲ ਕਦਮ ਮਿਲਾਉਂਦਿਆਂ ਬੋਲੀ। ਪ੍ਰਕਿਰਤੀ ਭਾਵ ਜੰਗਲ, ਪੰਖੇਰੂ, ਝਰਨੇ, ਨਦੀਆਂ, ਮੀਂਹ, ਹਨੇਰੀ। ਅੱਛਾ! ਚੰਗਾ ਹੁਣ ਤੂੰ ਵਾਪਸ ਜਾ। ਕਿਉਂ? ਪ੍ਰਕਿਰਤੀ ਚੰਚਲਤਾ ਨਾਲ ਬੋਲੀ। ਡਰਦੇ ਹੋਏ ਡਰਦੇ ਹੋ ਕੋਈ ਵੇਖ ਕੇ ਕਹੇ ਨਾ ਕਿ ਉਹਨਾਂ ਨੇ ਭਿੱਖੂ ਆਨੰਦ ਨੂੰ ਇੱਕ ਚੰਡਾਲਿਕਾ ਨਾਲ ਜਾਂਦਿਆਂ, ਗੱਲਾਂ ਕਰਦਿਆਂ ਵੇਖਿਆ ਹੈ। ਆਨੰਦ ਦੇ ਮਨ ਵਿੱਚ ਸੱਚਮੁੱਚ ਹੀ ਇਹ ਵਿਚਾਰ ਉੱਠਣ ਲੱਗੇ ਸਨ। ਕਈ ਭਿੱਖੂ ਉਸ ਨਾਲ ਇਸ ਕਾਰਨ ਈਰਖਾ ਕਰਦੇ ਸਨ ਕਿ ਉਹ ਮਹਾਤਮਾ ਬੁੱਧ ਦਾ ਪਰਮ ਸਨੇਹੀ ਸ਼ਿਸ਼ ਹੈ। ਸੰਸਾਰ ਨੂੰ ਛੱਡਿਆ ਪਰ ਸੰਸਾਰ ਨੂੰ ਆਪਣੇ ਅੰਦਰ ਲੈ ਕੇ ਤੁਰਦੇ ਫਿਰਦੇ ਹਨ ਇਹ ਭਿੱਖੂ। ਈਰਖਾ, ਦਵੇਸ਼, ਅਭਿਮਾਨ ਹਾਲੇ ਵੀ ਕਈਆਂ ਦੇ ਮਨ 'ਚੋਂ ਨਹੀਂ ਨਿਕਲਿਆ। ਇਹ ਆਨੰਦ ਨੇ ਕਈ ਵਾਰੀ ਅਨੁਭਵ ਕੀਤਾ ਸੀ। ਗੱਲ ਨੂੰ ਦੂਜੇ ਪਾਸੇ ਲੈ ਜਾਣ ਖਾਤਰ ਆਨੰਦ ਬੋਲਿਆ, ਸਾਡੀਆਂ ਨਜ਼ਰਾਂ 'ਚ ਚੰਡਾਲ ਅਤੇ ਬ੍ਰਾਹਮਣ ਇੱਕ ਬਰਾਬਰ ਹਨ। ਤੁਹਾਡੇ ਮੰਨਣ ਜਾਂ ਮੰਨਣ ਨਾਲ ਕੀ ਹੁੰਦਾ ਹੈ? ਇਹ ਜਾਤਾਂ ਈਸ਼ਵਰ ਨੇ ਬਣਾਈਆਂ, ਤੁਸੀਂ ਈਸ਼ਵਰ ਨੂੰ ਤਾਂ ਮੰਨਦੇ ਹੋਵੋਗੇ? ਨਹੀਂ ਪ੍ਰਕਿਰਤੀ ਨਹੀਂ, ਮੈਂ ਈਸ਼ਵਰ ਨੂੰ ਨਹੀਂ ਵੇਖਿਆ ਅਤੇ ਨਾ ਹੀ ਹਾਲੇ ਤੱਕ ਕਿਸੇ ਹੋਰ ਨੇ ਵੇਖਿਆ ਹੈ। ਜੇ ਈਸ਼ਵਰ ਨੇ ਇਸ ਤਰ੍ਹਾਂ ਦੀਆਂ ਜਾਤਾਂ ਬਣਾਈਆਂ ਹੁੰਦੀਆਂ ਤਾਂ ਸਾਡੇ ਇਸ ਦੇਸ਼ ਤੋਂ ਇਲਾਵਾ ਕਿਸੇ ਹੋਰ ਦੇਸ਼ 'ਚ ਕਿਉਂ ਨਾ ਬਣਾਈਆਂ? ਹਰ ਦੇਸ਼ ਦੇ ਈਸ਼ਵਰ ਵੱਖਰੇ-ਵੱਖਰੇ ਤਾਂ ਨਹੀਂ ਹੋ ਸਕਦੇ। ਤੂੰ ਆਪ ਹੀ ਸੋਚ ਅਤੇ ਨਾ ਹੀ ਆਪਣੇ ਆਪ ਨੂੰ ਹੀਣ ਸਮਝ।
ਇਸ ਤੋਂ ਬਾਅਦ ਪ੍ਰਕਿਰਤੀ ਘਰ ਦੇ ਕੰਮਾਂ ਤੋਂ ਵਿਹਲੀ ਹੋ ਕੇ ਜਾਂ ਤਾਂ ਖੂਹ 'ਤੇ ਜਾ ਕੇ ਬੈਠ ਜਾਂਦੀ ਜਾਂ ਸਰਸਾਵਤੀ ਨਗਰ 'ਚ ਜਾ ਕੇ ਬੋਧ ਵਿਹਾਰ ਦੇ ਮੁੱਖ ਦੁਆਰ ਕੋਲ ਕਿਸੇ ਰੁੱਖ ਦੀ ਓਟ 'ਚ ਜਾ ਖੜ੍ਹੀ ਹੁੰਦੀ। ਕਿਸੇ ਵੇਲੇ ਆਨੰਦ ਨਜ਼ਰ ਆ ਜਾਂਦਾ ਤਾਂ ਉਸ ਦੀਆਂ ਅੱਖਾਂ ਨੂੰ ਠੰਢ ਪੈ ਜਾਂਦੀ। ਫਿਰ ਇਹੀ ਠੰਢ ਇੱਕ ਪਿਆਸ, ਇੱਕ ਤੜਫ ਵਾਂਗ ਉਸ ਦੇ ਕਲੇਜੇ 'ਚ ਸੇਕ ਕਰਨ ਲੱਗਦੀ। ਭੁੱਖ ਲੱਗਣੀ ਬੰਦ ਹੋ ਗਈ। ਪਹਿਲਾਂ ਵਾਲੀ ਚੰਚਲਤਾ ਅਲੋਪ ਹੋ ਗਈ, ਜਿਵੇਂ ਸਰੀਰ 'ਚ ਸਾਹ ਸੱਤ ਹੀ ਨਾ ਰਿਹਾ ਹੋਵੇ। ਚੁੱਪ ਰਹਿੰਦੀ ਅਤੇ ਰਾਤ ਨੂੰ ਪਾਸੇ ਵੱਟਦੀ ਹੰਝੂ ਵਹਾਉਂਦੀ ਰਹਿੰਦੀ। ਮਾਂ ਨੇ ਵੇਖਿਆ ਤਾਂ ਇਸ ਦਾ ਕਾਰਨ ਪੁੱਛਿਆ। ਬਹੁਤ ਪੁੱਛਣ 'ਤੇ ਪ੍ਰਕਿਰਤੀ ਨੇ ਸਾਫ਼-ਸਾਫ਼ ਦੱਸ ਦਿੱਤਾ ਕਿ ਉਹ ਭਿੱਖੂ ਆਨੰਦ ਨੂੰ ਪਿਆਰ ਕਰਨ ਲੱਗੀ ਹੈ ਅਤੇ ਉਸ ਦੇ ਬਿਨਾਂ ਨਹੀਂ ਰਹਿ ਸਕਦੀ। ਪਾਗਲ ਨਾ ਬਣ ਧੀਏ, ਤੈਨੂੰ ਨਹੀਂ ਪਤਾ ਇਹਨਾਂ ਭਿੱਖੂਆਂ ਦਾ। ਮੋਹ ਮਾਇਆ ਅਤੇ ਤ੍ਰਿਸ਼ਨਾ ਤੋਂ ਦੂਰ ਕਾਮ ਵਾਸ਼ਨਾ ਨੂੰ ਵੱਸ 'ਚ ਕੀਤਾ ਹੁੰਦਾ ਹੈ। ਸੁੰਦਰ ਤੋਂ ਸੁੰਦਰ ਇਸਤਰੀ ਇਹਨਾਂ ਨੂੰ ਆਕਰਸ਼ਿਤ ਨਹੀਂ ਕਰ ਸਕਦੀ, ਚਾਹੇ ਉਹ ਨਰਤਕੀ ਹੋਵੇ, ਚਾਹੇ ਰਾਜਕੁਮਾਰੀ। ਤੂੰ ਤੇ ਇੱਕ। ਉਸਦੇ ਕਹਿਣ ਦਾ ਭਾਵ ਵੀ ਤੂੰ ਨੀਚ ਜਾਤੀ ਦੀ ਸੀ। ਨਹੀਂ ਮਾਂ, ਮੈਨੂੰ ਲੱਗਣ ਲੱਗ ਪਿਆ ਹੈ ਕਿ ਮੈਂ ਵੀ ਕੁਝ ਚੀਜ਼ ਹਾਂ। ਮੇਰੇ ਹੋਣ ਦੇ ਵੀ ਕੁਝ ਅਰਥ ਹਨ, ਕੁਝ ਸਾਰਥਕਤਾ ਹੈ। ਮੈਂ ਪਹਿਲੀ ਵਾਰ ਅਨੁਭਵ ਕੀਤਾ ਹੈ ਕਿ ਮੈਂ ਆਪਣੇ ਆਪ 'ਚ ਅਪੂਰਨ ਹਾਂ। ਹੁਣ ਤੇ ਭਿੱਖੂ ਆਨੰਦ ਹੀ। ਇਹੋ ਜਿਹੇ ਸ਼ਬਦ, ਇਹੋ ਜਿਹੀਆਂ ਗੱਲਾਂ ਤੂੰ ਕਿੱਥੋਂ ਸਿੱਖ ਲਈਆਂ? ਲੱਗਦਾ ਏ ਭਿੱਖੂ ਦੀਆਂ ਗੱਲਾਂ ਨੇ ਤੇਰਾ ਮਸਤਕ ਫੇਰ ਦਿੱਤਾ ਹੈ। ਚਾਹੇ ਇਹ ਭਿੱਖੂ ਕੁਝ ਕਹਿਣ, ਪਰ ਈਸ਼ਵਰ ਤੋਂ ਉੱਪਰ ਤੇ ਨਹੀਂ। ਅਸੀਂ ਰਹਾਂਗੇ ਤੇ ਉਹੀ ਚੰਡਾਲ ਦੇ ਚੰਡਾਲ ਹੀ। ਨਹੀਂ ਮਾਂ, ਮੈਨੂੰ ਲੱਗਦਾ ਹੈ ਕਿ ਭਿੱਖੂ ਨੇ ਸੱਚ ਹੀ ਕਿਹਾ ਸੀ। ਜੇ ਇਹ ਸਭ ਕੁਝ ਈਸ਼ਵਰ ਦੀ ਮਰਜ਼ੀ ਨਾਲ ਹੁੰਦਾ ਤਾਂ ਸੰਸਾਰ 'ਚ ਨਾ ਹੀ ਇਹ ਘਿਰਣਾ ਹੁੰਦੀ, ਨਾ ਅੱਤਿਆਚਾਰ ਹੁੰਦਾ, ਨਾ ਕੋਈ ਬ੍ਰਾਹਮਣ ਹੁੰਦਾ, ਨਾ ਕੋਈ ਚੰਡਾਲ। ਈਸ਼ਵਰ ਇੰਨਾ ਪੱਖਪਾਤੀ ਨਹੀਂ ਹੋ ਸਕਦਾ। ਮਾਂ ਨੇ ਉਸ ਨੂੰ ਸਮਝਾਉਣ ਦੇ ਬਹੁਤ ਯਤਨ ਕੀਤੇ, ਪਰ ਉਹ ਨਾ ਮੰਨੀ। ਇਹ ਵੀ ਆਖਿਆ ਕਿ ਆਨੰਦ ਦੇ ਬਿਨਾਂ ਉਸ ਦਾ ਜਿਉਣਾ ਸੰਭਵ ਨਹੀਂ। ਜੇ ਉਹ ਉਸ ਨੂੰ ਪ੍ਰਾਪਤ ਨਾ ਹੋਇਆ ਤਾਂ ਉਹ ਖੂਹ 'ਚ ਛਾਲ ਮਾਰ ਕੇ ਡੁੱਬ ਮਰੇਗੀ। ਸੁਣ ਕੇ ਮਤੰਗੀ ਚਿੰਤਾ 'ਚ ਪੈ ਗਏ। ਕੁਝ ਦੇਰ ਬਾਅਦ ਪ੍ਰਕਿਰਤੀ ਫੇਰ ਬੋਲੀ, ਹੋਰ ਕੁਝ ਨਹੀਂ ਮਾਂ, ਤਾਂ ਇੱਕ ਵਾਰੀ, ਸਿਰਫ਼ ਇੱਕ ਵਾਰੀ ਉਸ ਨਾਲ ਮੇਰਾ ਮੇਲ ਕਰਵਾ ਦੇ। ਉਸ ਤੋਂ ਬਾਅਦ ਮੈਂ ਮਰ ਵੀ ਜਾਵਾਂ ਤਾਂ ਮੈਨੂੰ ਚਿੰਤਾ ਨਹੀਂ। ਤੂੰ ਤੇ ਮਾਂ ਕਈ ਤਰ੍ਹਾਂ ਦੇ ਟੂਣੇ ਜੰਤਰ ਮੰਤਰ ਜਾਣਦੀ ਏਂ। ਨਹੀਂ ਧੀਏ, ਇਹਨਾਂ ਭਿੱਖੂਆਂ ਸੰਨਿਆਸੀਆਂ 'ਤੇ ਮੇਰੇ ਟੂਣਿਆਂ ਤੰਤਰਾਂ ਦਾ ਕੋਈ ਅਸਰ ਨਹੀਂ ਹੁੰਦਾ। ਤਾਂ ਫਿਰ ਕੋਈ ਹੋਰ ਢੰਗ? ਅੱਛਾ, ਮਤੰਗੀ ਕੁਝ ਦੇਰ ਸੋਚਦੇ ਰਹਿਣ ਤੋਂ ਬਾਅਦ ਬੋਲੀ, ਜੇ ਅਸੀਂ ਉਸ ਨੂੰ ਭੋਜਨ ਕਰਨ ਲਈ ਆਪਣੇ ਘਰ ਸੱਦੀਏ ਤਾਂ ਕੀ ਉਹ ਆ ਜਾਵੇਗਾ? ਜੇ ਉਹ ਚੰਡਾਲ ਅਤੇ ਬ੍ਰਾਹਮਣ 'ਚ ਅੰਤਰ ਨਹੀਂ ਸਮਝਦੇ ਤਾਂ ਮੈਨੂੰ ਵਿਸ਼ਵਾਸ ਹੈ ਕਿ ਉਹ ਜ਼ਰੂਰ ਆ ਜਾਵੇਗਾ। ਅਤੇ ਜੇ ਉਹ ਨਾ ਆਇਆ ਤਾਂ? ਤਾਂ ਮੈਂ ਸਮਝਾਂਗੀ ਕਿ ਜੋ ਉਹ ਕਹਿੰਦੇ ਹਨ ਉਹ ਸਭ ਝੂਠ ਹੈ।
ਪ੍ਰਕਿਰਤੀ ਦੀ ਪ੍ਰਸੰਨਤਾ ਦਾ ਅੰਤ ਨਹੀਂ ਸੀ। ਚੰਡਾਲ ਦੇ ਘਰ ਛਤਰੀ ਭਿੱਖੂ, ਭਿੱਖੂ ਹੀ ਨਹੀਂ ਬਲਕਿ ਇਸ ਤਰ੍ਹਾਂ ਦਾ ਰਾਜਕੁਮਾਰ! ਪ੍ਰਕਿਰਤੀ ਸਰਾਵਸਤੀ ਜਾ ਕੇ ਆਨੰਦ ਬਾਰੇ ਇੱਧਰ-ਉੱਧਰ ਪੁੱਛ-ਗਿੱਛ ਕਰਦੀ ਰਹੀ ਸੀ। ਉਸ ਨੂੰ ਪਤਾ ਲੱਗਿਆ ਕਿ ਆਨੰਦ ਵੀ ਮਹਾਤਮਾ ਬੁੱਧ ਵਾਂਗ ਕਪਿਲਵਸਤੂ ਦੇ ਰਾਜਾ ਸੁਧੋਧਨ ਦੇ ਪੁੱਤਰ ਹਨ, ਦੂਜੀ ਮਾਂ ਦੀ ਕੁੱਖ 'ਚੋਂ। ਹੁਣ ਰਾਜ-ਭਵਨਾਂ ਦੇ ਸੁੱਖ-ਆਰਾਮ ਛਡਾ ਕੇ ਪੀਲੇ ਵਸਤਰ ਪਾਈ ਭਿੱਖੂ ਕਿਉਂ ਮੰਗਦੇ ਫਿਰਦੇ ਹਨ, ਇਹ ਉਸ ਦੀ ਸਮਝ ਤੋਂ ਬਾਹਰ ਦੀ ਗੱਲ ਸੀ। ਪ੍ਰਕਿਰਤੀ ਨੇ ਲੱਕੜੀ ਦੀ ਇੱਕ ਸੰਦੂਕਚੀ 'ਚੋਂ ਕਿਸੇ ਖਾਸ ਅਵਸਰਾਂ, ਤਿਉਹਾਰਾਂ ਦੇ ਦਿਨ ਪਹਿਨਣ ਵਾਲੇ ਵਸਤਰ ਕੱਢੇ। ਚਾਹੇ ਉਸ ਨੂੰ ਨਗਰ ਦੀਆਂ ਆਰੀਆ ਇਸਤਰੀਆਂ ਵਾਂਗ ਸ਼ਿੰਗਾਰ ਕਰਨਾ ਨਹੀਂ ਸੀ ਆਉਂਦਾ, ਪਰ ਫਿਰ ਵੀ ਉਸ ਦੇ ਸਰੀਰ ਦੀ ਕੁਦਰਤੀ ਬਣਾਵਟ ਪ੍ਰਕਿਰਤੀ ਦੇ ਬਹੁਤ ਨੇੜੇ ਰਹਿਣ ਕਾਰਨ ਆਰੀਆ ਇਸਤਰੀਆਂ ਤੋਂ ਜ਼ਿਆਦਾ ਲਚਕਦਾਰ ਅਤੇ ਆਕਰਸ਼ਕ ਸੀ। ਪ੍ਰਕਿਰਤੀ ਨੇ ਕਾਲੇ ਰੰਗ ਕਾਲੇ-ਲਾਲ ਰੰਗ ਦਾ ਕੱਪੜਾ ਘੱਗਰੀ ਵਾਂਗ ਆਪਣੇ ਲੱਕ ਦੁਆਲੇ ਲਪੇਟਿਆ। ਪੱਕੀ ਗੰਢ ਮਾਰ ਕੇ ਉਸ ਉੱਤੇ ਕਾਲੇ ਉੱਨ ਦੀ ਰੱਸੀ ਬੰਨ੍ਹੀ। ਆਪਣੀਆਂ ਭਰਵੀਆਂ ਛਾਤੀਆਂ ਨੂੰ ਵੀ ਕਾਲੇ ਰੰਗ ਦੀ ਇੱਕ ਚੌੜੀ ਪੱਟੀ ਨਾਲ ਢਕਿਆ ਅਤੇ ਪਿੱਠ ਪਿੱਛੇ ਗੰਢ ਮਾਰ ਲਈ। ਫਿਰ ਉਸ ਨੇ ਆਪਣੇ ਕਾਲੇ ਲੰਮੇ ਵਾਲਾਂ ਦਾ ਜੂੜਾ ਬਣਾਇਆ, ਵਿੱਚ ਰੰਗ-ਬਰੰਗੇ ਫੁੱਲ ਟੰਗੇ। ਕਟੋਰੇ 'ਚ ਪਾਣੀ ਭਰ ਕੇ ਆਪਣਾ ਚਿਹਰਾ ਉਸ ਵਿੱਚ ਵੇਖਿਆ ਤਾਂ ਉਸ ਦੇ ਬੁੱਲ੍ਹਾਂ 'ਤੇ ਇੱਕ ਰਹੱਸਮਈ ਮੁਸਕਾਨ ਸੀ। ਆਪਣੀ ਧੀ ਦੇ ਹਾਰ-ਸ਼ਿੰਗਾਰ 'ਚ ਸਹਾਇਤਾ ਕਰਨ ਤੋਂ ਬਾਅਦ ਮਤੰਗੀ ਬਸਤੀ ਦੇ ਬਾਹਰ ਜਾ ਕੇ ਆਨੰਦ ਦੀ ਉਡੀਕ ਕਰਨ ਲੱਗੀ। ਆਨੰਦ ਦੇ ਪਹੁੰਚਣ 'ਤੇ ਉਹ ਉਸ ਨੂੰ ਉਸ ਰਸਤਿਓਂ ਲੈ ਕੇ ਘਰ ਵੱਲ ਆਈ, ਜਿਸ ਪਾਸੇ ਗੰਦਗੀ ਘੱਟ ਸੀ। ਉਸ ਉਹਨਾਂ ਦੇ ਆਦਮੀ ਤਾਂ ਜੰਗਲ 'ਚ ਸ਼ਿਕਾਰ ਕਰਨ ਜਾਂ ਹੋਰ ਕੰਮਾਂ 'ਤੇ ਗਏ ਹੋਏ ਸਨ। ਪ੍ਰਕਿਰਤੀ ਦੇ ਆਪਣੇ ਪਿਤਾ ਦਾ ਦੇਹਾਂਤ ਕੁਝ ਵਰ੍ਹੇ ਪਹਿਲਾਂ ਇੱਕ ਸੱਪ ਦੇ ਕੱਟ ਜਾਣ ਕਾਰਨ ਹੋ ਗਿਆ ਸੀ। ਬਸਤੀ ਦੀਆਂ ਤੀਵੀਆਂ ਅਤੇ ਬੱਚੇ ਭਿੱਖੂ ਆਨੰਦ ਨੂੰ ਮਤੰਗੀ ਨਾਲ ਆਉਂਦਿਆਂ ਵੇਖ ਕੇ ਹੈਰਾਨੀ ਭਰੀਆਂ ਅੱਖਾਂ ਨਾਲ ਤੱਕਣ ਲੱਗੇ। ਆਪਣੀ ਝੁੱਗੀ 'ਚ ਲਿਆ ਕੇ ਮਤੰਗੀ ਨੇ ਆਨੰਦ ਨੂੰ ਗੋਹੇ-ਮਿੱਟੀ ਨਾਲ ਲਿੱਪੇ ਫ਼ਰਸ਼ 'ਤੇ ਵਿਛਾਏ ਆਸਣ ਉੱਤੇ ਬਿਠਾ ਦਿੱਤਾ। ਪ੍ਰਕਿਰਤੀ ਵੀ ਮਾਂ ਕੋਲ ਆ ਕੇ ਬੈਠ ਗਈ। "ਤੁਸੀਂ ਕਿਸ ਤਰ੍ਹਾਂ ਦੇ ਮਨੁੱਖ ਹੋ?" ਮਤੰਗੀ ਆਨੰਦ ਵੱਲ ਤੱਕਦਿਆਂ ਬੋਲੀ। "ਜਿਨ੍ਹਾਂ ਦੇ ਪਰਛਾਵੇਂ ਤੋਂ ਵੀ ਲੋਕੀਂ ਡਰਦੇ ਹਨ, ਤੁਸੀਂ ਉਹਨਾਂ ਦਲਿੱਦਰੀ ਚੰਡਾਲਾਂ ਦੇ ਘਰ ਆ ਕੇ ਬੈਠੇ ਹੋ। ਇਸ ਤਰ੍ਹਾਂ ਪਹਿਲਾਂ ਨਾ ਕਦੀ ਅਸੀਂ ਵੇਖਿਆ, ਨਾ ਸੁਣਿਆ। ਉਂਜ ਸਾਡੇ ਪਰਛਾਵਿਆਂ ਤੋਂ ਡਰਨ ਵਾਲੇ ਛੱਤਰੀ, ਬ੍ਰਾਹਮਣ ਸਾਡੀਆਂ ਜਵਾਨ ਕੁੜੀਆਂ ਨਾਲ ਭੋਗ-ਵਿਲਾਸ ਜਾਂ ਬਲਾਤਕਾਰ ਕਰਨ ਵੇਲੇ ਇਹ ਸਭ ਕੁਝ ਜ਼ਰੂਰ ਭੁੱਲ ਜਾਂਦੇ ਹਨ।" ਉੱਤਰ ਵਿੱਚ ਆਨੰਦ ਉਸ ਨੂੰ ਆਪਣੇ ਨਵੇਂ ਧਰਮ, ਜਾਤ-ਪਾਤ ਰਹਿਤ ਹੋਣ, ਮਨੁੱਖਤਾ ਅਤੇ ਅਹਿੰਸਾ ਬਾਰੇ ਗੱਲਾਂ ਕਰਦਾ ਰਿਹਾ।
ਫਿਰ ਉਸ ਆਖਿਆ, "ਤਥਾਗਤ ਦਾ ਕਹਿਣਾ ਹੈ, ਜਨਮ ਨਾ ਵੇਖ, ਜਾਤ ਨਾ ਵੇਖ, ਆਚਰਣ ਵੇਖ। ਸਾਡਾ ਤਾਂ ਆਚਰਣ ਵੀ ਗਿਆ ਗੁਜ਼ਰਿਆ। ਜੰਗਲੀ ਜਾਨਵਰਾਂ ਨੂੰ ਮਾਰ ਕੇ ਖਾਂਦੇ ਹਾਂ। ਭੋਗ-ਵਿਲਾਸ, ਮਦਿਰਾ, ਦਲਿੱਦਰ, ਗੰਦਗੀ, ਇਹੀ ਸਾਡਾ ਜੀਵਨ ਹੈ। ਇਸ 'ਚ ਮੈਂ ਕੁਝ ਵੀ ਮਾੜਾ ਨਹੀਂ ਵੇਖਦਾ। ਇਹ ਸਾਡੇ ਵਰਗੇ ਉੱਚ ਵਰਗੀ ਕਹਾਉਣ ਵਾਲਿਆਂ ਦਾ ਦੋਸ਼ ਹੈ, ਜਿਨ੍ਹਾਂ ਤੁਹਾਡੇ ਲੋਕਾਂ ਨੂੰ ਇਸ ਤਰ੍ਹਾਂ ਦਾ ਜੀਵਨ ਜਿਊਣ ਲਈ ਬੇਵੱਸ ਕੀਤਾ।" ਸੁਣ ਕੇ ਮਤੰਗੀ ਦਾ ਮਨ ਦੋਸ਼-ਭਾਵ ਨਾਲ ਭਰ ਆਇਆ। ਮਨ 'ਚ ਆਇਆ ਕਿ ਇਸ ਦੇਹ-ਪੁਰਸ਼ ਨਾਲ ਧ੍ਰੋਹ ਕਰਨਾ ਉਚਿਤ ਨਹੀਂ, ਪਰ ਇਹ ਵਿਚਾਰ ਉਸ ਦੇ ਮਨ 'ਚ ਬਹੁਤ ਦੇਰ ਤੱਕ ਨਾ ਟਿਕ ਸਕਿਆ। ਮਤੰਗੀ ਦਾ ਸੰਕੇਤ ਪਾ ਕੇ ਪ੍ਰਕਿਰਤੀ ਉੱਠੀ, ਮਿੱਟੀ ਦੇ ਘੜੇ 'ਚੋਂ ਲੱਕੜੀ ਦਾ ਕਟੋਰਾ ਪਾਣੀ ਨਾਲ ਭਰ ਕੇ ਆਨੰਦ ਦੇ ਹੱਥ-ਪੈਰ ਧੁਆਏ ਅਤੇ ਪੱਤਲ ਉੱਤੇ ਖਾਣਾ ਪਰੋਸ ਦਿੱਤਾ। ਉਸ ਨੇ ਪਤਾ ਲਾ ਲਿਆ ਸੀ ਕਿ ਇਹ ਭਿੱਖੂ ਲੋਕ ਜੌਂ ਦੀ ਖਿਚੜੀ ਅਤੇ ਖੀਰ ਬਹੁਤ ਪਸੰਦ ਕਰਦੇ ਹਨ। ਪਰ ਨਾਲ ਹੀ ਇਸ ਖਿਚੜੀ 'ਚ ਮਤੰਗੀ ਨੇ ਆਨੰਦ ਨੂੰ ਵੱਸ 'ਚ ਕਰਨ ਲਈ ਕੁਝ ਐਸੀਆਂ ਜੜੀਆਂ-ਬੂਟੀਆਂ ਵੀ ਮਿਲਾ ਦਿੱਤੀਆਂ ਸਨ, ਜਿਸ ਦੇ ਖਾਣ ਨਾਲ ਉਸ ਦੀ ਕਾਮ-ਵਾਸਨਾ ਅਗਨੀ ਵਾਂਗ ਭੜਕ ਉੱਠੇ ਅਤੇ ਉਹ ਸਭ ਕੁਝ ਭੁੱਲ-ਭੁਲਾ ਕੇ ਆਪੇ ਤੋਂ ਬਾਹਰ ਹੋ ਜਾਏ। ਆਨੰਦ ਦੇ ਭੋਜਨ ਕਰਨ ਤੋਂ ਬਾਅਦ ਮਾਤੰਗੀ ਉੱਠੀ ਅਤੇ ਕੋਈ ਬਹਾਨਾ ਲਾ ਕੇ ਬਾਹਰ ਚਲੀ ਗਈ। ਹੁਣ ਕੁਟੀਆ ਵਿੱਚ ਕੇਵਲ ਪ੍ਰਕਿਰਤੀ ਅਤੇ ਆਨੰਦ ਸਨ। ਮਾਂ ਦੇ ਕਹਿਣ ਅਨੁਸਾਰ ਜੜੀਆਂ-ਬੂਟੀਆਂ ਦਾ ਅਸਰ ਖਾਣਾ ਖਾਣ ਦੇ ਕੁਝ ਪਲਾਂ ਬਾਅਦ ਹੀ ਸ਼ੁਰੂ ਹੋ ਜਾਣਾ ਸੀ। ਪ੍ਰਕਿਰਤੀ ਉਸ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਈ ਅਤੇ ਵਿਲਾਸਮਈ ਨਜ਼ਰਾਂ ਨਾਲ ਉਸ ਵੱਲ ਤੱਕਣ ਲੱਗੀ। ਆਨੰਦ ਨੂੰ ਆਪਣਾ ਸਿਰ ਭੁਆਂਟਣੀਆਂ ਖਾਂਦਾ ਲੱਗਿਆ ਅਤੇ ਅੱਖਾਂ ਕੁਝ ਭਾਰੀਆਂ। ਪ੍ਰਕਿਰਤੀ ਉਸ ਦੇ ਹਿੱਲਦੇ ਸਿਰ ਉੱਤੇ ਖੁੱਲ੍ਹਦੀਆਂ ਬੰਦ ਹੁੰਦੀਆਂ ਅੱਖਾਂ ਵੱਲ ਵੇਖ ਕੇ ਸਮਝ ਗਈ ਕਿ ਜੜੀ-ਬੂਟੀਆਂ ਨੇ ਆਪਣਾ ਅਸਰ ਸ਼ੁਰੂ ਕਰ ਦਿੱਤਾ ਹੈ। ਜਿਵੇਂ ਕਿ ਮਾਂ ਨੇ ਉਸ ਨੂੰ ਸਿਖਾਇਆ ਸੀ, ਪ੍ਰਕਿਰਤੀ ਨੇ ਆਪਣਾ ਉੱਤਰੀ ਦੁਪੱਟਾ ਪਰ੍ਹੇ ਸੁੱਟਿਆ ਅਤੇ ਪਿੱਛੇ ਹੱਥ ਕਰਕੇ ਆਪਣੀਆਂ ਛਾਤੀਆਂ ਦੁਆਲੇ ਬੰਨ੍ਹੀ ਪੱਟੀ ਦੀ ਗੰਢ ਖੋਲ੍ਹ ਦਿੱਤੀ। ਆਨੰਦ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਪਿੱਠ ਅਤੇ ਉੱਠ ਕੇ ਪਿੱਛੇ ਹਟ ਗਿਆ। ਪ੍ਰਕਿਰਤੀ ਵੀ ਅੱਗੇ ਵਧੀ ਅਤੇ ਆਨੰਦ ਦਾ ਚੀਵਰ ਪਰ੍ਹੇ ਕਰਦਿਆਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਕੱਸ ਲਿਆ। ਆਨੰਦ ਦੇ ਮਸਤਕ 'ਚ ਆਪਣੇ ਭਿੱਖੂ ਬਣਨ ਤੋਂ ਪਹਿਲਾਂ ਦੇ ਉਹ ਦ੍ਰਿਸ਼, ਉਹ ਸਮਾਂ ਸਾਕਾਰ ਹੋ ਉੱਠਿਆ, ਜਦੋਂ ਉਹ ਰਾਜਕੁਮਾਰ ਹੁੰਦਿਆਂ ਮਦਿਰਾ ਦੇ ਨਸ਼ੇ 'ਚ ਸੁੰਦਰ ਇਸਤਰੀਆਂ ਨਾਲ ਬਿਤਾਇਆ ਕਰਦਾ ਸੀ। ਇਹ ਕੀ ਹੋ ਰਿਹਾ ਮੈਨੂੰ? ਮੈਂ ਕਿਉਂ ਨਹੀਂ ਇਸ ਨੂੰ ਜ਼ੋਰ ਲਾ ਕੇ ਪਰ੍ਹੇ ਕਰ ਦਿੰਦਾ? ਕਿਉਂ ਇਸ ਦੇ ਬਾਹੂ-ਪਾਸ਼ 'ਚ ਲਿਫਦਾ, ਹਾਰਦਾ ਜਾ ਰਿਹਾ ਹਾਂ? ਉਸ ਨੂੰ ਲੱਗਿਆ ਜਿਵੇਂ ਉਸ ਦੀਆਂ ਦਬ ਚੁੱਕੀਆਂ ਕਾਮਨਾਵਾਂ ਮੁੜ ਜਾਗ੍ਰਿਤ ਹੋ ਉੱਠੀਆਂ ਹੋਣ। ਕੀ ਮੇਰੀ ਸਾਧਨਾ, ਤਪੱਸਿਆ ਇਸ ਸੋਲਾਂ-ਸਤਾਰਾਂ ਵਰ੍ਹਿਆਂ ਦੀ ਕੁੜੀ ਸਾਹਮਣੇ ਢਹਿ-ਢੇਰੀ ਹੋ ਗਈ ਹੈ?
ਆਨੰਦ ਆਪਣੇ ਆਪ ਵਿੱਚ ਯਤਨ ਕਰਕੇ ਸ਼ਕਤੀ ਇਕੱਠੀ ਕਰਦਾ, ਪਰ ਪ੍ਰਕਿਰਤੀ ਦੇ ਅਰਧ-ਨਗਨ ਅੰਗਾਂ ਦੀ ਛੋਹ ਉਸ ਦੇ ਅੰਗਾਂ ਨੂੰ ਸ਼ਿਥਲ ਕਰਦੀ ਜਾ ਰਹੀ ਸੀ। ਇਹੀ ਨਹੀਂ, ਬਲਕਿ ਜਿਵੇਂ ਉਸ ਦਾ ਸਰੀਰ ਵੀ ਇਸ ਵਿੱਚ ਉਸ ਦਾ ਸਹਿਯੋਗ ਦੇ ਰਿਹਾ ਹੋਵੇ। ਹੇ ਤਥਾਗਤ, ਮੇਰੀ ਸਹਾਇਤਾ ਕਰ, ਮੈਨੂੰ ਸ਼ਕਤੀ ਦੇ ਕਿ ਮੈਂ ਇਸ ਪ੍ਰੀਖਿਆ 'ਚ ਸਫਲ ਹੋ ਜਾਵਾਂ। ਸੰਭਵ ਹੈ ਤਥਾਗਤ ਆਪ ਹੀ ਮੇਰੀ ਪ੍ਰੀਖਿਆ ਲੈ ਰਹੇ ਹੋਣ। ਆਨੰਦ ਨੇ ਆਪਣੀਆਂ ਮੁੱਠੀਆਂ ਬੰਦ ਕਰ ਲਈਆਂ, ਇੰਨੇ ਜ਼ੋਰ ਨਾਲ ਕਿ ਉਸ ਦੇ ਦਬਾਅ ਅਤੇ ਨਹੁੰਆਂ ਦੀ ਚੋਭ ਨਾਲ ਹਥੇਲੀ 'ਚੋਂ ਲਹੂ ਸਿਮਣ ਲੱਗਾ। ਜ਼ੋਰ ਲਾ ਕੇ ਮੀਚੇ ਦੰਦਾਂ ਅਤੇ ਬੁੱਲ੍ਹਾਂ 'ਚੋਂ ਲਹੂ ਵਗਣ ਲੱਗਾ। ਰਤ ਦੇ ਚਾਰ-ਪੰਜ ਤੁਪਕੇ ਆਨੰਦ ਦੀ ਠੋਡੀ ਤੋਂ ਹੁੰਦੇ ਹੋਏ ਪ੍ਰਕਿਰਤੀ ਦੀਆਂ ਨਗਨ ਛਾਤੀਆਂ 'ਤੇ ਆਣ ਡਿੱਗੇ। "ਓ!" ਆਪਣੇ ਸਰੀਰ 'ਤੇ ਆਨੰਦ ਦੇ ਲਹੂ ਦੇ ਲਾਲ-ਲਾਲ ਤੁਪਕੇ ਤਰਦੇ ਵੇਖ ਕੇ ਪ੍ਰਕਿਰਤੀ ਦੇ ਮੂੰਹ 'ਚੋਂ ਨਿਕਲਿਆ। ਨਾਲ ਹੀ ਮਨ ਵਿੱਚ ਉੱਠਣ ਲੱਗਾ, ਇਹ ਮੈਂ ਕੀ ਕਰ ਰਹੀ ਹਾਂ ਇਸ ਦੇਵ-ਪੁਰਸ਼ ਨਾਲ? ਪਰ ਚਾਹੁੰਦਿਆਂ ਹੋਇਆਂ ਵੀ ਉਹ ਆਨੰਦ ਨੂੰ ਆਪਣੀਆਂ ਬਾਹਾਂ 'ਚੋਂ ਮੁਕਤ ਨਾ ਕਰ ਸਕੀ। ਉਸ ਉੱਤੇ ਕਾਮ-ਵਾਸਨਾ ਦਾ ਨਸ਼ਾ ਉਸੇ ਤਰ੍ਹਾਂ ਚੜ੍ਹਿਆ ਹੋਇਆ ਸੀ, ਜਿਵੇਂ ਆਨੰਦ ਉੱਤੇ ਜੜੀ-ਬੂਟੀਆਂ ਦਾ। ਪਰ ਉਸ ਦੀ ਮਾਂ ਪ੍ਰਕਿਰਤੀ ਨੂੰ ਇਹ ਦੱਸਣਾ ਭੁੱਲ ਗਈ ਸੀ ਕਿ ਉਸ ਦੀਆਂ ਬੂਟੀਆਂ ਦਾ ਅਸਰ ਬਹੁਤਾ ਜ਼ਿਆਦਾ ਦੇਰ ਤੱਕ ਨਹੀਂ ਰਹੇਗਾ। ਉਸ ਦੇ ਅਨੁਮਾਨ ਅਨੁਸਾਰ ਇਸ ਦਾ ਪ੍ਰਭਾਵ ਉਨੀ ਦੇਰ ਤੱਕ ਤਾਂ ਰਹਿਣਾ ਹੀ ਸੀ, ਜਿਸ ਵਿਚਕਾਰ ਪ੍ਰਕਿਰਤੀ ਦੀ ਉਹ ਇੱਛਾ ਪੂਰੀ ਹੋ ਜਾਏਗੀ, ਜਿਸ ਲਈ ਉਹ ਇੰਨੀ ਤਰਲੋ-ਮੱਛੀ ਹੁੰਦੀ ਰਹੀ ਹੈ। ਤੇ ਫਿਰ ਜਿਉਂ-ਜਿਉਂ ਆਨੰਦ ਅੰਦਰ ਜੜੀ-ਬੂਟੀਆਂ ਦਾ ਅਸਰ ਘਟਦਾ ਗਿਆ, ਉਹ ਆਪਣੀ ਅਲੋਪ ਹੋ ਗਈ ਸ਼ਕਤੀ ਦਾ ਮੁੜ ਸੰਚਾਰ ਕਰਨ ਲੱਗਾ। ਉਸ ਦਾ ਸਾਰਾ ਸਰੀਰ ਇੱਕ ਵਾਰੀ ਕੰਬਿਆ। ਫਿਰ ਉਸ ਨੇ ਆਪਣੇ ਹੱਥ ਆਪਣੀ ਪਿੱਠ ਪਿੱਛੇ ਲਿਆਉਂਦਿਆਂ ਪ੍ਰਕਿਰਤੀ ਦੇ ਹੱਥਾਂ ਦੀ ਕੱਸ ਨੂੰ ਢਿੱਲਾ ਕੀਤਾ ਅਤੇ ਉਸ ਤੋਂ ਵੱਖਰਿਆਂ ਹੋ ਕੇ ਦੂਰ ਖੜ੍ਹਾ ਹੋ ਗਿਆ। ਇਹ ਮੈਨੂੰ ਕੀ ਹੋ ਗਿਆ ਸੀ? ਇਹ ਤੂੰ ਕੀ ਕਰ ਰਹੀ ਸੀ ਪ੍ਰਕਿਰਤੀ? ਤੇਰੇ ਲਈ ਇਹ ਉਚਿਤ ਨਹੀਂ ਸੀ, ਬਿਲਕੁਲ ਵੀ ਉਚਿਤ ਨਹੀਂ ਸੀ। ਆਨੰਦ ਦੇ ਬੋਲਾਂ ਵਿੱਚ ਕ੍ਰੋਧ ਅਤੇ ਘੱਟ ਅਤੇ ਪ੍ਰਕਿਰਤੀ ਪ੍ਰਤੀ ਦਇਆ ਅਤੇ ਹਮਦਰਦੀ ਜ਼ਿਆਦਾ ਸੀ। ਪ੍ਰਸ਼ਨ ਉਚਿਤ ਅਣਉਚਿਤ ਦਾ ਨਹੀਂ, ਪ੍ਰਸ਼ਨ ਤਾਂ ਤ੍ਰੇਹ ਦਾ ਹੈ। ਤੁਸੀਂ ਵੀ ਤੇ ਆਪਣੀ ਤ੍ਰੇਹ ਬੁਝਾਉਣ ਲਈ ਮੇਰੇ ਹੱਥੋਂ ਪਾਣੀ ਪੀਤਾ ਸੀ। ਪ੍ਰਕਿਰਤੀ ਕੁਝ ਸ਼ਰਮਿੰਦਾ ਹੁੰਦਿਆਂ ਬੋਲੀ। ਤਾਂ ਕੀ ਤੂੰ ਉਸ ਪਾਣੀ ਦੇ ਘੁੱਟਾਂ ਦਾ ਮੁੱਲ ਵਸੂਲ ਕਰ ਰਹੀ ਏਂ? ਪ੍ਰਕਿਰਤੀ ਨੇ ਆਪਣਾ ਉੱਤਰੀਆ ਦੁਪੱਟਾ ਜਿਹਾ ਚੁੱਕ ਕੇ ਆਪਣੇ ਸਰੀਰ ਨੂੰ ਢਕਿਆ, ਚਿਹਰੇ ਉੱਤੇ ਖਿੱਲਰੀਆਂ ਲਮਕਦੀਆਂ ਲਟਾਂ ਨੂੰ ਠੀਕ ਕੀਤਾ, ਜੂੜੇ 'ਚੋਂ ਡਿੱਗ ਕੇ ਭੁੰਜੇ ਪਏ ਹੋਏ ਫੁੱਲਾਂ ਨੂੰ ਚੁੱਕਿਆ ਤੇ ਬੋਲੀ, ਨਹੀਂ ਮੇਰੇ ਪ੍ਰਿਯ ਭਿੱਖੂ, ਮੈਂ ਤੇ ਆਪਣੇ ਜਿਊਣ ਦੀ ਸਾਰਥਕਤਾ ਮੰਗ ਰਹੀ ਹਾਂ। ਤੈਨੂੰ ਇਹ ਜੀਵਨ ਦੀ ਸਾਰਥਕਤਾ ਅਤੇ ਤ੍ਰੇਹ ਵਰਗੇ ਸ਼ਬਦ ਕਿਸ ਨੇ ਸਿਖਾਏ?
ਜਿਸ ਨੇ ਮੇਰੇ ਮਨ 'ਚ ਤੁਹਾਡੇ ਲਈ ਇੰਨਾ ਪ੍ਰੇਮ ਉਤਪੰਨ ਕੀਤਾ, ਕੀ ਤੁਸੀਂ ਇਹ ਵੀ ਨਹੀਂ ਸਮਝ ਸਕਦੇ? ਕਹਿ ਕੇ ਪ੍ਰਕਿਰਤੀ ਕੁਝ ਦੇਰ ਚੁੱਪ ਹੋ ਗਈ। ਉਸ ਅੰਦਰ ਚਾਹੇ ਵਾਸਨਾ ਦੀ ਅੱਗ ਬੁਝ ਗਈ ਸੀ, ਪਰ ਸੇਕ ਹਾਲੇ ਬਾਕੀ ਸੀ। ਜਾਂ ਮੈਂ ਸਮਝਾਂ, ਉਹ ਆਪਣੀ ਗੱਲਾਂ ਨੂੰ ਜਾਰੀ ਰੱਖਦਿਆਂ ਬੋਲੀ, ਕਿ ਇੱਕ ਚੰਡਾਲ ਇਸਤਰੀ ਨਾਲ ਤੁਹਾਡੀ ਸੁਹਿਰਦਤਾ ਕੇਵਲ ਪਾਣੀ ਅਤੇ ਭੋਜਨ ਤੱਕ ਹੀ ਸੀਮਿਤ ਹੈ? ਉਹ ਹਾਰੀ ਜਿਹੀ ਗੋਡਿਆਂ ਭਾਰ ਬੈਠ ਗਈ ਅਤੇ ਬੋਲੀ, "ਹਾਂ, ਮੈਂ ਚੰਡਾਲਿਕਾ ਹੀ ਹਾਂ ਤੇ ਹਾਂ, ਮੈਂ ਭੁੱਲ ਹੀ ਗਈ ਸੀ, ਜੇ ਕੋਈ ਰਾਜਕੁਮਾਰੀ ਹੁੰਦੀ, ਕੋਈ ਕੁਲੀਨ ਆਰੀਆ ਇਸਤਰੀ ਹੁੰਦੀ ਤਾਂ।" ਕਹਿੰਦਿਆਂ-ਕਹਿੰਦਿਆਂ ਉਸ ਦੀਆਂ ਅੱਖਾਂ 'ਚੋਂ ਅੱਥਰੂ ਵਗਣ ਲੱਗ ਪਏ। ਆਨੰਦ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਹੁਣ ਉਹ ਕੀ ਕਰੇ। ਕੀ ਉਸ ਨੂੰ ਇਸ ਤਰ੍ਹਾਂ ਰੋਂਦਿਆਂ ਛੱਡ ਕੇ ਚਲਾ ਜਾਏ ਜਾਂ ਉਸ ਦੇ ਸਿਰ 'ਤੇ, ਉਸ ਦੀ ਪਿੱਠ 'ਤੇ ਹੱਥ ਫੇਰਦਿਆਂ ਉਸ ਨੂੰ ਧਰਵਾਸ ਦੇਵੇ। ਉਸ ਦੇ ਮਨ ਵਿੱਚ ਪ੍ਰਕਿਰਤੀ ਪ੍ਰਤੀ ਸੰਵੇਦਨਾ ਉੱਭਰਨ ਲੱਗੀ। ਉਹ ਕੋਲ ਪਈ ਚੌਂਕੀ 'ਤੇ ਬੈਠ ਕੇ ਅਤੇ ਮਹਾਤਮਾ ਬੁੱਧ ਦੇ ਆਖੇ ਹੋਏ ਕੋਈ ਇਸ ਤਰ੍ਹਾਂ ਦੇ ਸ਼ਬਦਾਂ ਬਾਰੇ ਯਾਦ ਕਰਨ ਲੱਗਾ ਜੋ ਇਸ ਸਥਿਤੀ 'ਚ ਉਸ ਦਾ ਮਾਰਗਦਰਸ਼ਨ ਕਰਾ ਸਕੇ। ਵਾਤਸਲ, ਪ੍ਰੇਮ, ਮਨ, ਆਤਮਾ ਵਰਗੇ ਸ਼ਬਦ ਸ਼ਾਇਦ ਪ੍ਰਕਿਰਤੀ ਦੀ ਸਮਝ 'ਚ ਹੀ ਨਾ ਆਉਣ। "ਮੈਂ ਹਾਰ ਗਈ ਹਾਂ, ਟੁੱਟ ਗਈ ਹਾਂ," ਪ੍ਰਕਿਰਤੀ ਰੋਂਦਿਆਂ-ਰੋਂਦਿਆਂ ਬੁੜਬੁੜਾ ਰਹੀ ਸੀ। "ਕੀ ਪਤਾ ਇਸ ਹਾਰ 'ਚ ਹੀ ਤੇਰੀ ਜਿੱਤ ਹੋਵੇ।" "ਐਵੇਂ ਵਿਅਰਥ ਸਾਂਤਵਨਾ ਨਾ ਦਿਓ ਭਿੱਖੂ। ਮੈਂ ਕੇਵਲ ਹਾਰੀ ਹੀ ਨਹੀਂ, ਬਲਕਿ ਡਿੱਗੀ ਹੋਈ ਨੇ ਆਪਣੇ ਆਪ ਨੂੰ ਤੁਹਾਡੀਆਂ ਨਜ਼ਰਾਂ 'ਚ ਹੋਰ ਡੇਗ ਲਿਆ ਹੈ। ਮੈਨੂੰ ਖਿਮਾ ਕਰ ਦੇਣਾ ਭਿੱਖੂ, ਖਿਮਾ ਕਰ ਦੇਣਾ। ਪਰ ਸੱਚ ਜਾਣਨਾ, ਜੋ ਵੀ ਮੇਰੇ ਕੋਲੋਂ ਹੋਇਆ, ਪ੍ਰੇਮ ਵੱਸ ਹੋਇਆ।" "ਪ੍ਰੇਮ ਤੇ ਵਾਸਨਾ 'ਚ ਬਹੁਤ ਅੰਤਰ ਹੈ ਪ੍ਰਕਿਰਤੀ। ਪ੍ਰੇਮ ਨੂੰ ਕੇਵਲ ਸਰੀਰ 'ਚ ਨਾ ਵੇਖ। ਜੋ ਪ੍ਰੇਮ ਨੂੰ ਦੇਹ ਤੱਕ ਸੀਮਿਤ ਕਰ ਲੈਂਦਾ ਹੈ, ਉਹ ਵਾਸਤਵਿਕ ਵਿੱਚ ਪ੍ਰੇਮ ਤੱਕ ਨਹੀਂ ਪਹੁੰਚ ਸਕਦਾ। ਮੈਂ ਸਰੀਰ ਵਿੱਚ ਹਾਂ, ਪਰ ਨਿਰਾ ਸਰੀਰ ਨਹੀਂ। ਸਰੀਰ ਮੇਰਾ ਵਸਤਰ ਹੈ, ਮੈਂ ਨਹੀਂ। ਅਸਾਂ ਸ਼ੂਦਰਾਂ ਚੰਡਾਲਾਂ ਨੇ ਤਾਂ ਕੇਵਲ ਸਰੀਰ ਦੀ ਪੱਧਰ 'ਤੇ ਹੀ ਜਿਊਂਦਾ ਸਿੱਖਿਆ ਹੈ। ਜੇ ਸਰੀਰ ਨਹੀਂ ਤਾਂ ਵਸਤਰ ਨਹੀਂ, ਜੇ ਦੇਹ ਨਹੀਂ ਤਾਂ ਪ੍ਰੇਮ ਕਰਨ ਵਾਲਾ ਵੀ ਨਹੀਂ।" ਪ੍ਰਕਿਰਤੀ ਆਪਣੇ ਆਪ ਨੂੰ ਸੰਭਾਲਦਿਆਂ ਕਹਿ ਰਹੀ ਸੀ। "ਇੱਕੋ ਇੱਕ ਤੇ ਸੁੱਖ ਰਹਿ ਗਿਆ ਹੈ ਸਾਡੇ ਚੰਡਾਲਾਂ ਕੋਲ ਜੋ ਹਾਲੇ ਤੱਕ ਸਾਡੇ ਕੋਲੋਂ ਖੋਹਿਆ ਨਹੀਂ ਗਿਆ। ਮੈਂ ਤੈਨੂੰ ਕਿਵੇਂ ਸਮਝਾਵਾਂ ਪ੍ਰਕਿਰਤੀ, ਚਾਹੇ ਕੋਈ ਛਤਰੀ ਹੈ, ਚਾਹੇ ਬ੍ਰਾਹਮਣ, ਅਸੀਂ ਸਾਰੇ ਹੀ ਸਰੀਰ ਦੀ ਪੱਧਰ 'ਤੇ ਆਪਣਾ ਜੀਵਨ ਬਤੀਤ ਕਰ ਦਿੰਦੇ ਹਾਂ। ਭਿੱਖੂ ਬਣਨ ਤੋਂ ਪਹਿਲਾਂ ਜਦੋਂ ਮੈਂ ਰਾਜਕੁਮਾਰ ਸੀ ਤਾਂ ਮੈਂ ਵੀ ਇਹੀ ਕੁਝ ਸਾਂ।" ਕੁਟੀਆ ਦੇ ਬਾਹਰ ਖੜ੍ਹੀ ਮਾਤੰਗੀ ਉਹਨਾਂ ਦੇ ਵਾਰਤਾਲਾਪ ਸੁਣ ਕੇ ਅੰਦਰ ਆ ਗਈ। ਜਦ ਉਸ ਨੇ ਉਹਨਾਂ ਦੋਹਾਂ ਨੂੰ ਇਸ ਤਰ੍ਹਾਂ ਦੂਰ-ਦੂਰ ਬੈਠਿਆਂ ਵੇਖਿਆ ਤਾਂ ਉਹ ਸਮਝ ਗਈ ਕਿ ਉਹਨਾਂ ਦੀ ਯੋਜਨਾ ਅਸਫਲ ਰਹੀ। ਆਨੰਦ ਨੇ ਸ਼ਿਕਾਇਤ ਭਰੀਆਂ ਨਜ਼ਰਾਂ ਨਾਲ ਮਾਤੰਗੀ ਵੱਲ ਤੱਕਦਿਆਂ ਆਖਿਆ, "ਮਾਤਾ, ਤੁਸੀਂ ਮੇਰੇ ਨਾਲ ਛਲ ਕੀਤਾ। ਮੈਨੂੰ ਕੁਝ ਖਵਾ ਕੇ ਮੇਰੇ ਕੋਲੋਂ ਅਨੁਚਿਤ ਕੰਮ ਕਰਵਾਉਣ ਦਾ ਯਤਨ ਕੀਤਾ। ਸਵਾਗੀ, ਜੌਂ ਦੀ ਖਿਚੜੀ।
ਜੌਂ ਦੀ ਖਿਚੜੀ ਨੂੰ ਸਵਾਗੀ ਕਹਿੰਦੇ ਸੀ। ਅੱਗੇ ਸ਼ੁਰੂ ਕਰਦੇ ਹਾਂ। ਸਵਾਗੀ ਦੇ ਵੱਖਰੇ ਜਿਹੇ ਸੁਆਦ ਤੋਂ ਬਾਅਦ ਹੁਣ ਮੈਂ ਇਹ ਚੰਗੀ ਤਰ੍ਹਾਂ ਸਮਝ ਸਕਦਾ ਹਾਂ। ਜੋ ਕਿਸੇ ਇੱਕ ਲਈ ਉਚਿਤ ਹੁੰਦਾ ਹੈ, ਦੂਜੇ ਲਈ ਅਨੁਚਿਤ। ਅਸੀਂ ਲੋਕ ਤੇ ਤੁਹਾਡੇ ਲੋਕਾਂ ਵੱਲੋਂ ਅਨੁਚਿਤ ਹੀ ਸਹਿੰਦੇ ਆਏ ਹਾਂ। ਛਲ ਤੇ ਸਾਡੇ ਨਾਲ ਤੁਹਾਡੇ ਉਸ ਈਸ਼ਵਰ ਨੇ ਕੀਤਾ, ਜਿਸ ਨੇ ਸਾਨੂੰ ਇਹ ਚੰਡਾਲਾਂ ਵਾਲਾ ਜਨਮ ਦਿੱਤਾ। ਪਰ ਤੁਹਾਨੂੰ ਇਸ ਬਾਰੇ ਚਿੰਤਾ ਨਹੀਂ ਹੋਣੀ ਚਾਹੀਦੀ। ਜੇ ਜੜੀ-ਬੂਟੀਆਂ ਦੇ ਪ੍ਰਭਾਵ ਨਾਲ ਤੁਸੀਂ ਕੁਝ ਕਰਦੇ ਤਾਂ ਇਸ ਦਾ ਭਾਗੀ ਤੁਸਾਂ ਨਹੀਂ ਸੀ ਹੋਣਾ, ਜੜੀ-ਬੂਟੀਆਂ ਨੇ ਹੋਣਾ ਸੀ। ਮਤੰਗੀ ਕੁਝ ਹੱਸਦਿਆਂ ਬੋਲੀ, ਤੁਹਾਡਾ ਸੰਬੰਧ ਤੇ ਮਨ ਨਾਲ ਹੈ, ਆਤਮਾ ਨਾਲ ਹੈ। ਆਨੰਦ ਕੁਝ ਦੇਰ ਤੱਕ ਮਤੰਗੀ ਦੀਆਂ ਗੱਲਾਂ ਬਾਰੇ ਸੋਚਦਾ ਰਿਹਾ, ਫਿਰ ਬੋਲਿਆ, ਜੇ ਆਗਿਆ ਹੋਵੇ ਤਾਂ ਮੈਂ ਜਾਣਾ ਚਾਹਾਂਗਾ। ਇਹ ਕਿਸ ਤਰ੍ਹਾਂ ਦਾ ਮਨੁੱਖ ਹੈ, ਮਤੰਗੀ ਸੋਚ ਰਹੀ ਸੀ। ਇਸ ਨਾਲ ਜੋ ਕੁਝ ਅਸਾਂ ਕੀਤਾ, ਉਸ ਪ੍ਰਤੀ ਇਸ ਦੇ ਮੁਖ 'ਤੇ ਕੋਈ ਕ੍ਰੋਧ, ਕੋਈ ਰੋਸ ਨਹੀਂ। ਪ੍ਰਕਿਰਤੀ ਦੇ ਮਨ ਵਿੱਚ ਉਸ ਪ੍ਰਤੀ ਪ੍ਰੇਮ ਹੋਰ ਉਛਾਲੇ ਮਾਰਨ ਲੱਗਾ। ਪਰ ਹੁਣ ਉਸ ਪ੍ਰੇਮ ਦਾ ਰੂਪ ਕੁਝ ਵੱਖਰਾ ਸੀ। ਉਹ ਬੋਲੀ, ਜੇ ਮੈਂ ਕਦੇ ਤੁਹਾਡੇ ਬੋਧ ਵਿਹਾਰ 'ਚ ਆਵਾਂ ਤਾਂ ਤੁਸੀਂ ਕ੍ਰੋਧਿਤ ਤਾਂ ਨਹੀਂ ਹੋਵੋਗੇ? ਮੈਨੂੰ ਉੱਥੋਂ ਕੱਢ ਤਾਂ ਨਹੀਂ ਦਿੱਤਾ ਜਾਵੇਗਾ? ਉੱਤਰ 'ਚ ਆਨੰਦ ਕੇਵਲ ਮੁਸਕਰਾ ਪਿਆ। ਗੱਲਾਂ ਕਰਦਿਆਂ-ਕਰਦਿਆਂ ਪ੍ਰਕਿਰਤੀ ਦਾ ਗਲਾ ਸੁੱਕ ਗਿਆ ਸੀ। ਇੱਕ ਨੁੱਕਰੇ 'ਚ ਪਏ ਘੜੇ 'ਚੋਂ ਉਸ ਨੇ ਕਾਠ ਦੇ ਕਟੋਰੇ 'ਚ ਪਾਣੀ ਭਰਿਆ ਅਤੇ ਬੁੱਲ੍ਹਾਂ ਨਾਲ ਲਾ ਕੇ ਪੀ ਗਈ। ਫਿਰ ਉਸ ਨੇ ਆਨੰਦ ਨੂੰ ਵੀ ਆਪਣੇ ਸੁੱਕੇ ਬੁੱਲ੍ਹਾਂ 'ਤੇ ਜੀਭ ਫੇਰਦਿਆਂ ਵੇਖਿਆ ਤਾਂ ਉਸ ਨੇ ਉਹੀ ਕਟੋਰਾ ਪਾਣੀ ਨਾਲ ਭਰ ਕੇ ਉਸ ਵੱਲ ਵਧਾ ਦਿੱਤਾ। ਨਾਲ ਹੀ ਉਹ ਬੜੇ ਧਿਆਨ ਨਾਲ ਵੇਖ ਰਹੀ ਸੀ ਕਿ ਇਹ ਛਤਰੀ ਭਿੱਖੂ ਉਸ ਜੂਠੇ ਕਟੋਰੇ ਨੂੰ ਮੂੰਹ ਲਾ ਕੇ ਪੀਂਦਾ ਹੈ ਜਾਂ ਨਹੀਂ। ਆਨੰਦ ਨੇ ਕਟੋਰਾ ਹੱਥ 'ਚ ਫੜਿਆ ਅਤੇ ਪ੍ਰਕਿਰਤੀ ਵੱਲ ਭਾਵਪੂਰਨ ਨਜ਼ਰਾਂ ਨਾਲ ਤੱਕਿਆ। ਠੀਕ ਹੈ, ਜੇ ਇਸ ਦੀ ਆਤਮਾ ਨੂੰ ਇਸੇ ਨਾਲ ਸ਼ਾਂਤੀ ਮਿਲਦੀ ਹੈ ਤਾਂ। ਆਨੰਦ ਦੇ ਬੁੱਲ੍ਹਾਂ 'ਤੇ ਇੱਕ ਹਲਕੀ ਜਿਹੀ ਮੁਸਕਾਨ ਆਈ ਤੇ ਉਸ ਨੇ ਕਟੋਰੇ ਨੂੰ ਮੂੰਹ ਲਾ ਕੇ ਪਾਣੀ ਗਟ-ਗਟ ਪੀ ਲਿਆ। ਪ੍ਰਕਿਰਤੀ ਨੇ ਖਾਲੀ ਕਟੋਰਾ ਉਸ ਦੇ ਹੱਥ 'ਚੋਂ ਲੈ ਲਿਆ ਅਤੇ ਉਸ ਵਿੱਚ ਘੁੱਟ ਬਾਕੀ ਬਚਿਆ ਵੇਖ ਕੇ ਪੀ ਗਈ। ਫਿਰ ਉਸ ਨੇ ਤ੍ਰਿਪਤੀ ਭਰੀ ਮੁਸਕਾਨ ਨਾਲ ਕਟੋਰਾ ਇੱਕ ਪਾਸੇ ਰੱਖ ਦਿੱਤਾ। ਕੁਝ ਮਹੀਨਿਆਂ ਬਾਅਦ ਪ੍ਰਕਿਰਤੀ ਭਿੱਖਣੀ ਬਣ ਕੇ ਬੋਧ ਵਿਹਾਰ 'ਚ ਦਾਖਲ ਹੋ ਗਈ। ਨਾਲ ਹੀ ਉਸ ਨੇ ਆਨੰਦ ਅਤੇ ਮਹਾਤਮਾ ਬੁੱਧ ਤੋਂ ਇਹ ਆਗਿਆ ਲੈ ਲਈ ਕਿ ਉਹ ਉਸੇ ਬੋਧ ਵਿਹਾਰ 'ਚ ਰਹੇਗੀ ਜਿਸ ਵਿੱਚ ਆਨੰਦ ਹੋਵੇਗਾ, ਉਸ ਨੂੰ ਕਿਤੇ ਦੂਰ ਨਹੀਂ ਭੇਜਿਆ ਜਾਵੇਗਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਚੰਡਾਲਿਕਾ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ, ਤਾਂ ਕਿ ਮੈਂ ਅੱਗੇ ਤੋਂ ਹੋਰ ਵੀ ਆਪਣੀ ਕਹਾਣੀ ਨੂੰ ਪੜ੍ਹਨ ਜਾਂ ਸੁਣਾਉਣ ਦਾ ਤਰੀਕਾ ਇੰਪਰੂਵ ਕਰ ਸਕਾਂ। ਅਤੇ ਧੰਨਵਾਦ ਜੀ ਸਾਰਿਆਂ ਦਾ ਸੁਣਨ ਦੇ ਲਈ। ਅਤੇ ਕਿਹਨੂੰ ਕਿਹਨੂੰ ਇਹ ਕਹਾਣੀਆਂ ਵਧੀਆ ਲੱਗੀਆਂ, ਕੌਣ ਕੌਣ ਅੱਗੇ ਕਹਾਣੀਆਂ ਹੋਰ ਸੁਣਨਾ ਚਾਹੁੰਦਾ ਗਾ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। Like, comment, share, subscribe please ਜ਼ਰੂਰ ਕਰ ਲੈਣਾ ਚੈਨਲ ਨੂੰ। ਧੰਨਵਾਦ ਜੀ ਸਾਰਿਆਂ ਦਾ।